ਮੰਮੀ ਮੈਨੂੰ ਬਾਹਰ ਭੇਜਣਾ ਤੁਸੀਂ ਜਿੱਦਾਂ ਮਰਜ਼ੀ, ਠੀਕ ਆ?
ਆ ਭੈਣ ਜੀ, ਮੇਰੀ ਜ਼ਮੀਨ ਦੇ ਪੇਪਰ ਆ, ਥੋੜੇ ਜਿਹੇ ਪੈਸਿਆਂ ਦੀ ਲੋੜ ਪੈ ਗਈ ਸੀ।
ਟੈਨਸ਼ਨ ਨਾ ਲਓ ਯਾਰ, ਜਾਂਦੇ ਹੀ ਛੇ ਮਹੀਨੇ ਛੇ ਮਹੀਨੇ 'ਚ ਸਾਰਾ ਕਰਜ਼ਾ ਲਾਹ ਦੇਣਾ ਤੁਹਾਡਾ।
ਚੱਲ ਮੇਰਾ ਪੁੱਤ, ਧਿਆਨ ਰੱਖੀ ਹੁਣ।
ਮੰਮੀ ਯਾਰ, ਹੁਣ ਮੈਂ ਹੀ ਕੰਮ ਲਈ ਆਇਆ ਯਾਰ, ਤੁਸੀਂ ਆਪ ਹੀ ਕਰ ਦੋ, ਲੱਖ ਡੇਢ ਲੱਖ ਭੇਜ ਦਿਓ ਮੈਨੂੰ।
ਤੁਸੀਂ ਆਪ ਹੀ ਦੇਖ ਲਓ। ਮੈਂ ਪੁੱਤਰ ਤੈਨੂੰ ਕਿੱਥੋਂ ਲੱਖ ਡੇਢ ਲੱਖ ਭੇਜਾਂ?
ਹੈਲੋ।
ਹੈਲੋ।
ਹਾਂਜੀ ਮੰਮਾ, ਨਮਸਤੇ।
ਨਮਸਤੇ ਪੁੱਤ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਠੀਕ ਆ ਪੁੱਤ, ਕਿਵੇਂ ਕੰਮਕਾਰ ਕਿਵੇਂ ਆ?
ਮੰਮੀ ਕਿੱਥੇ ਯਾਰ, ਤੁਹਾਨੂੰ ਪਤਾ ਤੇ ਆ।
ਹਾਏ ਹਾਏ, ਹਜੇ ਤੱਕ ਤੈਨੂੰ ਕੰਮ ਹੀ ਨਹੀਂ ਮਿਲਿਆ ਕੋਈ?
ਨਹੀਂ ਮੰਮੀ।
ਪੁੱਤ, ਇੱਕ ਮਹੀਨਾ ਹੋ ਗਿਆ ਤੈਨੂੰ, ਜਿਹੋ ਜਿਹਾ ਕੰਮ ਮਿਲਦਾ ਉਹ ਜਿਹਾ ਹੀ ਕਰ ਲਾ ਮੇਰਾ ਪੁੱਤ।
ਮੰਮੀ ਚੱਕਰ ਪਤਾ ਕੀ ਹੈ, ਇੱਥੇ ਨਾ ਰੂਲ ਚੇਂਜ ਹੁੰਦੇ ਰਹਿੰਦੇ ਆ, ਜਿਹਦੇ ਕਰਕੇ ਮੈਨੂੰ ਕੰਮ ਨਹੀਂ ਮਿਲਦਾ ਪਿਆ।
ਹਾਂ। ਹਾਂ। ਤੇ ਇੰਨੀ ਦੁਨੀਆ ਤੇਰੇ ਨਾਲ ਦੇ ਜਿਹੜੇ ਗਏ, ਉਹਨਾਂ ਨੂੰ ਤਾਂ ਮਿਲਿਆ ਹੀ ਹੋਇਆ।
ਮੰਮੀ ਯਾਰ, ਉਹ ਕੰਮ ਹੈਗੇ ਆ ਜਿਹੜੇ ਮੈਂ ਨਹੀਂ ਪਸੰਦ ਹੈਗੇ ਕਰਨੇ।
ਉਹ ਪੁੱਤ, ਕੰਮ ਕੋਈ ਛੋਟਾ ਵੱਡਾ ਥੋੜੀ ਹੁੰਦਾ, ਕੰਮ ਤਾਂ ਕੰਮ ਹੀ ਹੁੰਦਾ। ਕੰਮ ਕਰ ਤੇ ਪੈਸੇ ਲੈ। ਹੈਂ?
ਨਹੀਂ ਮੰਮੀ, ਮੈਂ ਨਹੀਂ ਕਰਨੇ ਹੈਗੇ ਇਹੋ ਜਿਹੇ ਕੰਮ। ਤੁਸੀਂ ਮੈਨੂੰ ਬਾਕੀ ਪੈਸੇ ਭੇਜ ਦਿਓ ਥੋੜ੍ਹੇ ਜਿਹੇ ਮੇਰੇ ਇਸ ਮਹੀਨੇ ਦੇ ਰੈਂਟ ਲਈ, ਨਾਲੇ ਮੇਰੇ ਵਾਟਰ ਬਿਲਸ ਲਈ। ਖਾਣ ਜੋਗੇ ਪੈਸੇ ਨਹੀਂ ਹੈਗੇ ਮੇਰੇ ਕੋਲ।
ਉਹ ਪੁੱਤ, ਮੈਂ ਤੈਨੂੰ ਕਿੱਥੋਂ ਕਿੱਥੋਂ ਕਰ ਕਰਕੇ ਦੇਈ ਚੱਲਾਂ, ਤੂੰ ਕਿ- ਕਿ ਮੈਨੂੰ ਇੱਥੇ ਕਿਹੜਾ ਖਜ਼ਾਨਾ ਲੱਗਾ? ਤੇਰੇ ਸਾਹਮਣੇ ਤਾਂ ਅਸੀਂ ਕਰਜ਼ੇ ਚੁੱਕ ਚੁੱਕ ਕੇ ਤਾਂ ਸਾਰਾ ਮੈਂ ਜ਼ਮੀਨਾਂ ਤਾਂ ਵੇਚ ਛੱਡੀਆਂ। ਹੈਂ, ਮੈਂ ਤਾਂ ਛਡਾਣ ਜੋਗੀ ਵੀ ਨਹੀਂ, ਮੇਰੇ ਤੋਂ ਤਾਂ ਵਿਆਜ ਵੀ ਨਹੀਂ ਦਿੱਤਾ ਗਿਆ ਹਜੇ। ਹੈਂ, ਹੁਣ ਤੂੰ ਉੱਥੇ ਜਿਹੜਾ ਕੰਮ ਜਿੱਦਾਂ ਦਾ ਮਿਲਦਾ ਤੇ ਉਦਾਂ ਦਾ ਹੀ ਕਰ ਮੇਰਾ ਪੁੱਤ, ਤੇ ਆਪਣਾ ਗੁਜ਼ਾਰਾ ਉੱਥੇ ਚਲਾ। ਤੂੰ ਸਾਨੂੰ ਤਾਂ ਕੀ ਭੇਜਣਾ, ਤੂੰ ਤਾਂ ਉਲਟਾ ਇੱਥੋਂ ਸਾਡੇ ਤੋਂ ਹੀ ਮੰਗਾਈ ਜਾਂਦਾ ਪਿਆ।
ਮੰਮੀ ਹੁਣ ਮੈਂ ਭੁੱਖਾ ਮਰ ਜਾਂ? ਚਾਹੁੰਦੇ ਹੀ ਹੋ ਤੁਸੀਂ ਮੈਨੂੰ?
ਪੁੱਤ, ਮੈਂ ਤੈਨੂੰ ਕਦੋਂ ਕਿਹਾ ਤੂੰ ਭੁੱਖਾ ਮਰ ਜਾ? ਮੈਂ ਚਾਹੁੰਦੀ ਆ ਐਵੇਂ ਹੋਵੇ? ਮੈਂ ਤਾਂ ਤੈਨੂੰ ਕਿਹਾ ਸੀ ਤੂੰ ਇੱਥੇ ਰਹਿ, ਇੱਥੇ ਰਾਜਾ ਸੀ ਤੂੰ। ਹੁਣ ਤੈਨੂੰ ਕੰਮ ਨਹੀਂ ਪਸੰਦ ਆਂਦੇ।
ਠੀਕ ਹੈ, ਮੈਨੂੰ ਨਹੀਂ ਪਤਾ, ਪੈਸੇ ਭੇਜੋ ਜਿੱਦਾਂ ਮਰਜ਼ੀ, ਜੋ ਕਰਨਾ ਕਰੋ, ਮੈਨੂੰ ਨਹੀਂ ਪਤਾ ਹੈਗਾ, ਜਿੱਦਾਂ ਮਰਜ਼ੀ ਪੈਸੇ ਭੇਜੋ, ਨਹੀਂ ਤਾਂ ਮੈਂ ਕੁਛ ਕਰ ਲੈਣਾ ਆਪਣੇ ਆਪ ਨੂੰ।
ਉਹ ਪਾਗਲਾ, ਏਦਾਂ ਦਾ ਨਾ ਕੁਛ ਕਰੀਂ, ਸਾਡਾ ਕੌਣ ਹੈਗਾ ਤੇਰੇ ਬਿਨਾਂ? ਹੈਂ?
ਹਾਂ ਤੇ ਮਾਤਾ ਭੇਜੋ ਫਿਰ ਪੈਸੇ।
ਓਹੋ।
ਸਿਰ ਨਾ ਖਾਓ ਯਾਰ, ਮੈਂ ਫੋਨ ਰੱਖਣ ਲੱਗਾ, ਪਲੀਜ਼ ਮੈਨੂੰ ਫੋਨ ਫੋਨ ਨਾ ਕਰਿਓ ਹੁਣ।
ਉਹ ਪੁੱਤ, ਗੱਲ ਤਾਂ ਸੁ- ਉਹ ਗੱਲ ਤਾਂ ਸੁਣ ਮੇਰੀ, ਗੱਲ ਤਾਂ ਸੁਣ ਲੈ ਇੱਕ ਮਿੰਟ। ਓਹੋ। ਉਹ
ਹਾਂਜੀ, ਹੁਣ ਕੀ ਚੰਨ ਚੜਾਤੇ ਤੁਹਾਡੇ ਮੁੰਡੇ ਨੇ? ਕੀ ਕਹਿੰਦਾ ਹੁਣ?
ਕੁਛ ਨਹੀਂ, ਪੈਸੇ ਮੰਗਦਾ ਸੀ।
ਦੁਰ ਫਟੇ ਮੂੰਹ ਉਹੋ ਜਿਹੇ ਦਾ ਵੀ। ਉਹ ਆਏ ਦੇ ਹਫਤੇ ਬਾਅਦ ਹੀ ਪੈਸੇ ਮੰਗਣ ਬਹਿ ਜਾਂਦਾ, ਤੇ ਕਰਨ ਕੀ ਗਿਆ ਸੀ ਉੱਥੇ? ਉਦੋਂ ਤੇ ਕਹਿੰਦਾ ਸੀ, ਮੰਮੀ ਲੱਖ ਰੁਪਈਆ ਮਹੀਨੇ 'ਚ ਤੁਹਾਨੂੰ ਲੱਖ ਰੁਪਏ ਪਾਉਂਗਾ। ਲੱਖ ਛੱਡੋ, ਸਾਡੇ ਤੋਂ ਮੰਗਾ ਮੰਗਾ ਸਾਨੂੰ ਉਹਨੇ ਰੋ ਰੋੜਪਤੀ ਬਣਾ ਕੇ ਛੱਡ ਦੇਣਾ।
ਕੀ ਕਰਾਂ ਹੁਣ ਮੈਂ, ਭੁੱਖਾ ਤੁਰਿਆ ਫਿਰਦਾ।
ਆਹੋ ਭੁੱਖਾ ਤੇ ਰਹਿਣ ਦੋ, ਦੋ ਦਿਨ ਭੁੱਖਾ ਰਹੂਗਾ ਨਾ, ਆਪੇ ਅਕਲ ਆਊਗੀ ਤੇ ਜਿਹੜਾ ਕੰਮ ਮਿਲੂਗਾ ਕਰੂਗਾ ਫਿਰ। ਠਾਠ ਤਾਂ ਉਹਦੇ ਏਦਾਂ ਜਿੱਦਾਂ ਪਤਾ ਨਹੀਂ ਡੀਸੀ ਲੱਗਾ ਹੁੰਦਾ ਖਰੇ ਇੱਥੇ।
ਓਹੋ ਪੁੱਤ, ਉਹ ਵਿਚਾਰੇ ਨੇ ਕਦੀ ਔਖਾ ਕੰਮ ਕੀਤਾ ਨਹੀਂ ਹੁਣ।
ਮੰਮੀ ਆਹ, ਤੇ ਕੀ ਸੋਚ ਕੇ ਗਿਆ ਸੀ? ਕੀ ਹੈ ਉੱਥੇ ਪ੍ਰਧਾਨ ਮੰਤਰੀ ਬਣਨ ਲੱਗਾ ਕੈਨੇਡਾ ਜਾ ਕੇ? ਹੈ ਜਿਹੜੇ ਇੱਥੇ ਜਾਂਦੇ ਆ ਉੱਥੇ ਕੀ ਪ- ਪੋਸਟਾਂ 'ਤੇ ਬਹਿੰਦੇ ਵੱਡੇ, ਸਾਰੇ ਕੰਮ ਹੀ ਕਰਦੇ ਆ। ਜਿਨ੍ਹਾਂ ਨੇ ਨਾਮ ਵੀ ਕਮਾਏ ਉਹ ਵੀ ਇਹਨਾਂ ਕੰਮਾਂ ਚੋਂ ਨਿਕਲ ਕੇ ਹੀ ਨਾਮ ਕਮਾਏ ਉਹਨਾਂ ਨੇ। ਕਿਤੇ ਪਹਿਲੇ ਜਾਂਦੇ ਵਾਰੀ ਨਹੀਂ ਉਹਨਾਂ ਨੂੰ ਉੱਥੇ ਡੀਸੀ ਦੀ ਪੋਸਟ 'ਤੇ ਬਿਠਾ ਦਿੰਦੇ। ਤੁਸੀਂ ਭੂਏ ਚੜਾਇਆ ਉਹਨੂੰ।
ਚੱਲ ਪੁੱਤ, ਹਾਊ ਏਦਾਂ ਨਹੀਂ ਕਰੀਦਾ, ਤੇਰਾ ਭਰਾ ਆ, ਐਵੇਂ ਨਾ ਕਰ।
ਮੰਮੀ ਮੇਰਾ ਭਰਾ ਹੈ ਨਾ, ਮੈਨੂੰ ਪਤਾ ਆ ਕਿਹੋ ਜਿਹਾ ਤੇ ਕਿੱਦਾਂ। ਇੱਥੇ ਨਹੀਂ ਡੱਕਾ ਤੋੜਦਾ, ਉਹਨੇ ਉੱਥੇ ਕੀ ਕਰ ਲੈਣਾ ਸੀ? ਮੈਂ ਤਾਂ ਪਹਿਲੇ ਹੀ ਤੁਹਾਨੂੰ ਕਹਿੰਦੀ ਵੀ ਨਾ ਤੁਸੀਂ ਆਪਣਾ ਪੱਚੀ ਲੱਖ ਉਹ ਖਰਾਬ ਕੀਤਾ, ਹੁਣ ਹਰ ਹਫਤੇ ਦੇ ਬਾਅਦ ਉਸ ਠਾਣੀ ਕੋ ਪਹੁੰਚ ਜਾਂਦੇ ਤੁਸੀਂ ਵਿਆਜੂ ਪੈਸੇ ਚੱਕ ਤਾਰਨੇ ਕਿੱਦਾਂ ਮੰਮੀ? ਬਾਪੂ ਕੀ ਕੀ ਕਰੂਗਾ ਕੱਲਾ? ਕਿੰਨੀ ਕੁ ਕਮਾਈ ਹੈ ਪਿਓ ਦੀ?
ਹਾਏ ਹੁਣ ਮੈਨੂੰ
ਖੇਤ ਸਾਰੇ ਵਿਆਜੀ ਚੜਾ ਛੱਡੇ ਆ ਹੈ, ਲੈ ਦੇ ਕੇ ਹੁਣ ਆਹ ਘਰ ਹੀ ਰਹਿ ਗਿਆ, ਇਹ ਵੀ ਦੇ ਦੋ। ਤੇ ਸੜਕ ਤੇ ਬਹਿ ਨੇ ਆਪਾਂ ਤਿੰਨੋਂ ਡੋਂਗਾ ਲੈ ਕੇ।
ਚੱਲ ਪੁੱਤ, ਹੁਣ ਉਹਨੂੰ ਮੈਂ ਭੁੱਖਿਆ ਤਾਂ ਨਹੀਂ ਨਾ ਮਰਨ ਦਾ ਵੇਖ ਸਕਦੀ।
ਮੰਮੀ ਤੁਸੀਂ ਨਾ ਮਾੜਾ ਹੌਸਲਾ ਰੱਖੋ, ਦੋ ਦਿਨ ਦੋ ਦਿਨ ਉਹਨੂੰ ਪੈਸੇ ਨਾ, ਦੋ ਦਿਨ ਭੁੱਖਾ ਰਹੂਗਾ ਨਾ, ਤੀਜੇ ਦਿਨ ਆਪੇ ਵੇਖਿਓ ਕਿੱਦਾਂ ਕੰਮ ਤੇ ਭੱਜਦਾ। ਤੁਸੀਂ ਉਹਨੂੰ ਭੂਏ ਚੜਾਇਆ, ਗੱਲ ਹੋਰ ਕੋਈ ਨਹੀਂ। ਮੇਰਾ ਪੁੱਤ ਮੇਰਾ ਪੁੱਤ ਕਹਿ ਕਹਿ ਕੇ। ਏਦਾਂ ਨਹੀਂ ਅਕਲ ਆਉਂਦੀ ਮੰਮੀ ਨਿਆਣਿਆਂ ਨੂੰ, ਕਰਨਾ ਪੈਂਦਾ।
ਨਹੀਂ ਪੁੱਤ, ਤੂੰ ਤੂੰ ਮਾਂ ਨਹੀਂ ਨਾ ਹੈਗੀ, ਤੈਨੂੰ ਨਹੀਂ ਪਤਾ ਮਾਂ ਦੀ ਤਕਲੀਫ ਕੀ ਹੁੰਦੀ ਹੈ। ਬੱਚੇ ਨੇ ਨਾ ਕੁਛ ਖਾਧਾ ਹੋਏ ਤੇ ਮਾਂ ਦੇ ਗਲੋਂ ਨਹੀਂ ਲੱਥਦਾ। ਇੱਥੋਂ ਥੱਲੇ ਮੇਰੇ ਕਿੱਦਾਂ ਜਾਣਾ ਕੁਛ ਨਾ। ਕੋਈ ਗੱਲ ਨਹੀਂ, ਮੈਨੂੰ ਤਾਂ ਆਪਣਾ ਆਪ ਹੀ ਵੇਚਣਾ ਪਿਆ ਤੇ ਮੈਂ ਆਪਣਾ ਵੀ ਸਰੀਰ ਵੇਚ ਦੇਣਾ, ਮੈਂ ਕਿਡਨੀਆਂ ਵੇਚ ਦੂੰ, ਮੈਂ ਸਾਰਾ ਕੁਝ ਵੇਚ ਦੂੰ। ਨਹੀਂ ਤੇਰੇ ਕੋਲ, ਤੇਰੇ ਪਿਓ ਕੋਲ ਕੁਛ ਹੈਗਾ ਨਾ ਮੇਰੇ ਪੁੱਤ ਜੋਗਾ ਤੇ ਨਾ ਸਹੀ।
ਵੇਚ ਦੋ ਮੰਮੀ, ਵੇਚ ਦੋ, ਸਾਰਾ ਕੁਛ ਹੀ ਵੇਚ ਦੋ। ਮੈਂ ਕਹਿੰਦੀ ਮੈਨੂੰ ਵੀ ਵੇਚ ਦੋ, ਸਾਰਾ ਕੁਛ ਵੇਚ ਦੋ। ਸੜਕ ਤੇ ਬਹਿ ਨੇ ਡੋਂਗਾ ਲੈ ਕੇ, ਸਭ ਕੁਛ ਹੀ ਲਾ ਦਿਓ ਤੁਸੀਂ ਆਪਣੇ ਮੁੰਡੇ ਤੇ, ਪਰ ਉਹਨੂੰ ਅਕਲ ਨਾ ਆਉਂਦੀ ਉਹ ਕਦੇ। ਤੋ ਤੁਹਾਡੇ ਨਾ ਸਿਰੇ ਚੜਾਏ ਕਰਕੇ ਇਹ ਹਾਲ ਹੈ ਉਹਦਾ।
ਅੰਸ਼ੂ ਪੁੱਤਰ। ਭੈਣ ਜੀ
ਹਾਂਜੀ ਹਾਂਜੀ ਭੈਣ ਜੀ, ਆ ਜਾਓ, ਲੰਘ ਆਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਹੋਰ ਭੈਣ ਜੀ ਕੀ ਹਾਲ ਚਾਲ?
ਬਸ ਠੀਕ ਹੈ ਭੈਣ ਜੀ, ਆ ਜਾਓ, ਬੈਠੋ, ਲੰਘ ਆਓ। ਕੀ ਗੱਲ?
ਬਸ ਭੈਣ ਜੀ ਕੰਮ ਹੀ ਸੀ ਤੁਹਾਡੇ ਕੋਲ।
ਹਾਂਜੀ ਭੈਣ ਜੀ, ਦੱਸੋ।
ਹੈਗੀ ਤਾਂ ਭੈਣ ਜੀ ਸ਼ਰਮਿੰਦਾ ਹੀ ਆ ਮੈਂ, ਪਰ ਹੁਣ ਆ ਮੇਰੇ ਮਕਾਨ ਦੇ ਕਾਗਜ਼।
ਮਕਾਨ ਦੇ ਕਾਗਜ਼? ਕੀ ਗੱਲ ਹੋ ਗਈ ਭੈਣ ਜੀ?
ਭੈਣ ਜੀ, ਮੁੰਡੇ ਨੂੰ ਕੰਮ ਨਹੀਂ ਮਿਲਦਾ ਉੱਥੇ, ਉਹ ਰੋਟੀ ਤੋਂ ਵੀ ਔਖਾ ਹੋਇਆ ਪਿਆ ਉੱਥੇ ਵਿਚਾਰਾ। ਉਹਨੂੰ ਥੋੜ੍ਹੇ ਪੈਸੇ ਭੇਜਣੇ ਆ।
ਪਰ ਭੈਣ ਜੀ, ਹਜੇ ਹੁਣੇ ਦੋ ਢਾਈ ਮਹੀਨੇ ਪਹਿਲਾਂ ਤਾਂ ਤੁਸੀਂ ਇੰਨਾ ਪੈਸਾ ਲੈ ਕੇ ਉਹਨੂੰ ਤੋਰਿਆ, ਤੇ ਹੁਣ ਫੇਰ ਤੁਸੀਂ ਜੇ ਕਾਗਜ਼ ਰੱਖ ਰਹੇ ਹੋ ਜਗ੍ਹਾ ਦੇ। ਤੁਸੀਂ ਤਾਂ ਇੱਦਾਂ ਕੀ ਕਰਦੇ ਪਏ ਹੋ ਭੈਣ ਜੀ? ਤੁਸੀਂ ਉਹਨੂੰ ਸਮਝਾਓ, ਉੱਥੇ ਕੰਮ ਮਿਲ ਜਾਏਗਾ, ਥੋੜ੍ਹਾ ਟਾਈਮ ਲੱਗਦਾ ਆ, ਪਰ ਇੱਦਾਂ ਕਾਹਲਿਆਂ ਪਿਆ ਨਹੀਂ ਗੱਲ ਬਣਦੀ।
ਭੈਣ ਜੀ, ਉਹ ਕੰਮ ਤਾਂ ਮਿਲ ਜੂਗਾ, ਪਰ ਹਜੇ ਉਹਦੇ ਕੋਲ ਕੋਈ ਕੰਮ ਨਹੀਂ ਹੈਗਾ। ਹਜੇ ਉਹ ਵਿਹਲਾ ਹੀ ਤੁਰਿਆ ਫਿਰਦਾ, ਰੋਟੀ ਵੀ ਹੈ ਨਹੀਂ ਖਾਣ ਨੂੰ। ਫੋਨ ਆਇਆ ਸੀ, ਕਹਿੰਦਾ ਮੰਮੀ।
ਪਰ ਭੈਣ ਜੀ, ਤੁਸੀਂ ਇੱਦਾਂ ਕਿੰਨੀ ਕੁ ਦੇਰ ਉਹਨੂੰ ਆਪਣੀਆਂ ਜ਼ਮੀਨ ਜਾਇਦਾਦਾਂ ਰੱਖ ਰੱਖ ਕੇ ਪੈਸੇ ਤੋਰੋਗੇ ਪਿੱਛੋਂ? ਇੱਦਾਂ ਤੇ ਕੁਛ ਨਹੀਂ ਹੋਏਗਾ, ਉਹਨੂੰ ਕੁਛ ਉੱਥੇ ਆਪ ਹੀਲਾ ਵਸੀਲਾ ਕਰਨਾ ਪੈਣਾ ਆ। ਕੰਮ ਕਰੇਗਾ, ਕੰਮ ਕਰਨ ਤੇ ਮਿਲ ਜਾਣਾ ਆ, ਲੱਭੇਗਾ ਕੰਮ ਤੇ ਕਰਨ ਵਾਲਿਆਂ ਨੂੰ ਇੱਥੇ ਵੀ ਲੱਭ ਜਾਂਦਾ ਤੇ ਉੱਥੇ ਵੀ। ਤੁਸੀਂ ਸਮਝਾਓ ਅੰਸ਼ ਨੂੰ ਥੋੜ੍ਹਾ, ਇੱਦਾਂ ਤੇ ਤੁਸੀਂ ਭੈਣ ਜੀ ਦਿਨ ਬ ਦਿਨ ਥੱਲੇ ਜਾਂਦੇ ਜਾਓਗੇ। ਦੇਖੋ, ਤੁਸੀਂ ਆਪਣੀ ਖੇਤੀਬਾੜੀ ਅੱਗੇ ਰੱਖ ਦਿੱਤੀ ਆ, ਹੁਣ ਤੁਸੀਂ ਆਪਣੇ ਘਰ ਦੇ ਵੀ ਕਾਗਜ਼ ਰੱਖਦੇ ਪਏ ਹੋ।
ਹਾਂ ਭੈਣ ਜੀ, ਉਹ ਮੈਂ ਥੋੜ੍ਹੇ ਬਹੁਤੇ ਪੈਸੇ ਤਾਂ ਮੈਂ ਇਸ ਵਾਰ ਤੁਹਾਡੇ ਘਰ ਹੀ ਦੇਣੇ ਸੀ। ਆ ਬਸ ਮੀਂਹਾਂ ਮੂੰਹਾਂ ਕਰਕੇ ਨਾ ਫਸਲਾਂ ਦਾ ਥੋੜ੍ਹਾ ਨੁਕਸਾਨ ਹੋ ਗਿਆ।
ਹਾਂ, ਮੀਂਹ ਵੀ ਰੁਕਦੇ ਨਹੀਂ ਪਏ, ਉਹ ਤਾਂ ਮੈਂ ਸਮਝਦੀ ਹਾਂ ਤੁਹਾਡੀ ਗੱਲ ਭੈਣ ਜੀ, ਪਰ ਮੈਂ ਇਸ ਹੱਕ ਵਿੱਚ ਨਹੀਂ ਹੈਗੀ ਆ ਕਿ ਤੁਸੀਂ ਬਾਰ-ਬਾਰ ਉਹਨੂੰ ਪਿੱਛੇ ਦੀ ਪਿੱਛੇ ਪੈਸੇ ਭੇਜੋ। ਇੱਦਾਂ ਤਾਂ ਔਖਾ ਹੋ ਜਾਏਗਾ ਤੁਹਾਡੇ ਲਈ ਵੀ।
ਹੈਗਾ ਤਾਂ ਭੈਣ ਜੀ ਔਖਾ ਹੀ ਹੈ, ਪਰ ਕੀ ਕਰਾਂ, ਮਾਂ ਦਾ ਕਲੇਜਾ,
ਮੈਂ ਸਮਝਦੀ ਹਾਂ ਭੈਣ ਜੀ, ਮੈਂ ਸਮਝਦੀ ਹਾਂ, ਕੋਈ ਵੀ ਮਾਂ ਆ ਆਪਣੇ ਬੱਚੇ ਨੂੰ ਇੱਦਾਂ ਭੁੱਖ 'ਚ ਵਿਲਕਦਿਆਂ ਨਹੀਂ ਵੇਖ ਸਕਦੀ।
ਪੁੱਤ ਵੇਖਿਆ ਨਹੀਂ ਜਾਂਦਾ।
ਪਰ ਚਲੋ ਕੋਈ ਗੱਲ ਨਹੀਂ, ਇੱਦਾਂ ਆ ਹੁਣ ਤੇ ਆਪਾਂ ਕਰ ਦਿੰਦੇ ਹਾਂ ਔਖੇ ਸੌਖੇ ਹੋ ਕੇ, ਪਰ ਤੁਸੀਂ ਉਹਨੂੰ ਸਮਝਾਓ ਕਿਤੇ ਨਾ ਕਿਤੇ ਆਪਣੇ ਕੰਮ ਵੱਲ ਧਿਆਨ ਦੇ, ਕੰਮ ਲੱਭੇ।
ਹਾਂ ਭੈਣ ਜੀ।
ਹਾਂਜੀ।
ਨਹੀਂ, ਕਹਿੰਦਾ ਕਹਿੰਦਾ ਮੈਂ ਕਰੂੰਗਾ ਕੰਮ ਮੰਮੀ, ਮੈਂ ਵੇਖਦਾ ਪਿਆ। ਇੱਦਾਂ ਦੀ ਗੱਲ ਤਾਂ ਨਹੀਂ, ਮੁੰਡਾ ਤਾਂ ਮੇਰਾ ਸਿਆਣਾ, ਬਸ ਕਿਸਮਤ ਦੀ ਗੱਲ ਹੁੰਦੀ ਹੈ ਨਾ।
ਹਾਂਜੀ ਹਾਂਜੀ, ਚਲੋ ਕੋਈ ਨਹੀਂ ਭੈਣ ਜੀ, ਮੈਂ ਦੇਖਦੀ ਹਾਂ ਫਿਰ।
ਹਾਂ ਭੈਣ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ। ਸਤਿ ਸ਼੍ਰੀ ਅਕਾਲ। ਕੀ ਹੈ, ਮਾਂ ਆਪਣੇ ਬੱਚਿਆਂ ਲਈ ਕੀ ਕੁਝ ਕਰਦੀ ਜਾਂਦੀ ਹੈ। ਪਹਿਲਾਂ ਆਪਣੇ ਖੇਤੀਬਾੜੀ ਦੇ ਕਾਗਜ਼ ਰੱਖ ਕੇ ਇੰਨਾ ਕਰਜ਼ਾ ਚੱਕ ਕੇ ਭੇਜਿਆ, ਹੁਣ ਉਹਨੂੰ ਪਿੱਛੇ ਰੋਟੀ ਪਾਣੀ ਲਈ ਵੀ ਆਪਣਾ ਆਪ ਕਰੀ ਜਾ ਰਿਹਾ। ਪਰ ਚਲੋ, ਕਿੰਨਾ ਮਜਬੂਰ ਕਰ ਦਿੰਦੇ ਆ ਬੱਚੇ ਮਾਵਾਂ ਨੂੰ ਕਿ ਮਾਵਾਂ ਆਪਣਾ ਆਪ ਨਹੀਂ ਵੇਖਦੀਆਂ, ਸਭ ਕੁਝ ਆਪਣੇ ਬੱਚਿਆਂ ਤੋਂ ਵਾਰ ਦਿੰਦੀਆਂ ਆ।
ਅੱਛਾ, ਹੈਲੋ।
ਹੈਲੋ ਮੰਮਾ ਜੀ, ਨਮਸਤੇ।
ਨਮਸਤੇ ਪੁੱਤਰ, ਕੀ ਹਾਲ ਹੈ?
ਵਧੀਆ ਮੰਮਾ, ਤੁਸੀਂ ਦੱਸੋ?
ਮੈਂ ਠੀਕ ਆ ਪੁੱਤ, ਕਿਵੇਂ ਰੋਟੀ ਰੂਟੀ ਖਾਧੀ ਹੈ ਮੇਰੇ ਪੁੱਤ ਨੇ?
ਹਾਂਜੀ ਹਾਂਜੀ, ਖਾ ਲਈ ਸੀਗੀ।
ਹਾਂ, ਹੋਰ ਕੰਮਕਾਰ ਕਿੱਦਾਂ?
ਹੋਰ ਮੰਮੀ, ਬਸ ਮਾੜਾ ਮੋਟਾ ਕੰਮ ਕਰ ਮਿਲਦਾ, ਕਰ ਲਈਦਾ।
ਅੱਛਾ।
ਹਾਂਜੀ।
ਚੱਲ ਕੋਈ ਨਹੀਂ ਪੁੱਤ, ਕੰਮਕਾਰ ਕੋਈ ਨਹੀਂ, ਹੋ ਜਾਊਗਾ, ਮਾੜੇ ਮੋਟੇ ਤੋਂ ਵੀ ਜ਼ਿਆਦਾ ਹੋ ਜਾਊਗਾ ਆਪੇ।
ਹਾਂ ਹਾਂਜੀ, ਮੈਂ ਮੈਂ ਕਹਿਣਾ ਸੀਗਾ ਕਿ ਮੈਨੂੰ ਥੋੜ੍ਹੇ ਪੈਸੇ ਦੀ ਲੋੜ ਸੀਗੀ ਐਤਕੀ।
ਹਾਂ। ਹੂੰ। ਕੀ?
ਪੈਸੇ ਚਾਹੀਦੇ ਸੀਗੇ।
ਪੁੱਤਰ, ਹੁਣ ਮੈਂ ਕਿੱਥੋਂ ਪੈਸੇ ਦੇਵਾਂ? ਹੁਣ ਕਿੱਥੋਂ ਦੇਵਾਂ, ਮੈਨੂੰ ਦੱਸ। ਜ਼ਮੀਨ ਮੈਂ ਰੱਖਤੀ ਗਹਿਣੇ ਤੇ, ਘਰ ਮੈਂ ਰੱਖਤਾ ਗਹਿਣੇ ਤੇ, ਜੋ ਮੇਰੇ ਕੋਲ ਸੋਨਾ ਗੱਟਾ ਸੀਗਾ ਉਹ ਸਾਰਾ ਮੈਂ ਵੇਚ ਛੱਡਿਆ, ਜੋ ਸੀ ਤੈਨੂੰ ਸਾਰਾ ਭੇਜਤਾ। ਉਦੋਂ ਤੈਨੂੰ ਮੈਂ ਪੁੱਤ ਸਮਝਾਉਂਦੀ ਰਹੀ ਕਿ ਬੱਸ ਕਰ, ਨਾ ਜਾ, ਨਾ ਜਾ, ਤੇਰੇ ਕੋਲ ਇੱਥੇ ਇੰਨਾ, ਤੂੰ ਰਾਜਾ ਆ, ਤੂੰ ਇੱਥੋਂ ਵੀ ਨੰਗ ਆਪ ਵੀ ਹੋ ਗਿਆ ਕੰਗਲਾ ਤੇ ਸਾਨੂੰ ਵੀ ਕਰ ਛੱਡਿਆ ਹੈਂ। ਉੱਥੇ ਜਾ ਕੇ ਵੀ ਤੈਨੂੰ ਕੰਮ ਨਹੀਂ ਲੱਭਿਆ, ਜੋ ਤੇਰੇ ਤੋਂ ਪਿੱਛੋਂ ਗਏ ਆ ਸਾਰੇ ਕੰਮਾਂ ਕਾਰਾਂ ਵਾਲੇ ਹੋ ਗਏ ਆ। ਥੋੜਾ ਬਹੁਤਾ ਜੋ ਮਿਲਿਆ ਕਰਦੇ ਰਹੇ। ਚੱਲ ਜੇ ਮਾਪੇ ਨੂੰ ਨਹੀਂ ਪਿੱਛੇ ਭੇਜਦੇ ਤੇ ਆਪਦਾ ਤਾਂ ਚੱਕੀ ਜਾਂਦੇ ਆ ਨਾ ਚੱਕਣ। ਹੁਣ ਤਾਂ ਮੈਂ ਹੀ ਰਹਿ ਗਈ ਆ ਇੱਕ, ਮੈਂ ਹੀ ਆਪਣੇ ਆਪ ਨੂੰ ਵੇਚ ਦਿੰਨੀ ਆ, ਮੈਂ ਹੀ ਵੈਸੇ, ਹੋਰ ਤਾਂ ਮੇਰੇ ਕੋਲ ਕੋਈ ਹੱਲ ਹੁਣ ਹੈ ਨਹੀਂ ਗਾ।
ਜਿਹੜਾ ਕੰਮ ਮਿਲਦਾ ਮੈਂ ਕਰ ਹੀ ਲੈਂਦਾ ਵਾ ਮਾੜਾ ਮੋਟਾ।
ਪੁੱਤਰ, ਮਾੜਾ ਮੋਟਾ ਕੰਮ ਮਿਲਦਾ ਹੈ, ਕਰਦਾ, ਮੈਂ ਮੰਨਦੀ ਹਾਂ ਇਸ ਚੀਜ਼ ਨੂੰ, ਤੇ ਮਾੜਾ ਮੋਟਾ ਤੇ ਹੋਰ ਵੀ ਕਰਨਾ ਤੂੰ, ਫਿਰ ਮਾੜਾ ਮੋਟਾ ਮਿਲਦਾ ਤਾਂ ਆਪਦਾ ਗੁਜ਼ਾਰਾ ਕਰ। ਹੈਂ, ਤੈਨੂੰ ਨਹੀਂ ਪਤਾ ਬੂਹੇ ਤੇ ਤੇਰੀ ਭੈਣ ਪਈ ਹੈ ਵਿਆਹਣ ਜੋਗੀ? ਹੁਣ ਤਾਂ ਕੁਛ ਮੇਰੇ ਕੋਲ ਬਚਿਆ ਵੀ ਨਹੀਂ। ਮੈਂ ਤੇ ਇਹੀ ਫਿਕਰਾਂ ਖਾਈ ਜਾਂਦੀਆਂ ਕਿ ਮੈਂ ਉਹ ਕਿੱਦਾਂ ਧੀ ਤੋਰਨੀ ਹੈ ਘਰੋਂ।
ਕੋਈ ਨਾ ਮੰਮਾ, ਟੈਨਸ਼ਨ ਨਾ ਲਓ ਤੁਸੀਂ। ਮੇਰਾ ਇੱਕ ਵਾਰੀ ਬਸ ਸੈਟਲ ਹੋ ਲੈਣ ਦਿਓ ਥੋੜ੍ਹਾ ਜਿਹਾ ਬਸ। ਜਦੋਂ ਮੇਰਾ ਇੱਕ ਵਾਰੀ ਬਿਜ਼ਨਸ ਚੱਲ ਪਿਆ ਨਾ, ਮੈਂ ਆਪਣੀ ਭੈਣ ਵੀ ਵਿਆਹ ਦੇਣੀ ਹੈ, ਸਾਰੇ ਕਰਜ਼ੇ ਵੀ ਲਾਹ ਦੇਣੇ ਆ। ਤੁਸੀਂ ਬਸ ਥੋੜ੍ਹਾ ਜਿਹਾ ਇੱਥੇ ਹੈਲਪ ਕਰ ਦਿਓ।
ਪੁੱਤਰ, ਮੇਰੀ ਗੱਲ ਸੁਣ, ਹੁਣ ਤਾਂ ਮੇਰੇ ਜੁੜੇ ਹੱਥ, ਹੁਣ ਮੇਰੇ ਕੋਲ ਕੁਛ ਨਹੀਂ ਹੈਗਾ, ਠੀਕ ਹੈ? ਤੂੰ ਭੈਣ ਦਾ ਵਿਆਹ ਕਰਨਾ ਕਰ, ਤੂੰ ਆਪਣਾ ਆਪ ਹੀ ਸਾਂਭ ਲਾ, ਇਹੀ ਬਹੁਤ ਆ ਸਾਡੇ ਲਈ। ਬਸ ਤੂੰ ਆਪਣਾ ਆਪ ਵੇਖ ਲਾ, ਤੂੰ ਸਾਨੂੰ ਕੁਛ ਕੱਲ ਨਾ ਖਲ। ਬਸ ਮੇਰੀ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਆ, ਤੂੰ ਸਾਡੇ ਤੋਂ ਨਾ ਹੁਣ ਕੁਛ ਮੰਗ, ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਨਹੀਂ ਕੁਛ ਦੇਣ ਜੋਗੀ ਹੈਗੀ, ਬਸ।
ਮੰਮੀ, ਬਟ ਤੁਸੀਂ ਵੀ ਸਮਝੋ ਨਾ, ਇੱਥੇ ਰੋਟੀ ਖਾਣ ਜੋਗੇ ਪੈਸੇ ਨਹੀਂ ਹੈਗੇ ਮੇਰੇ ਕੋਲ।
ਪੁੱਤਰ, ਤੇਰੇ ਕੋਲ ਹੋਏ ਕਦੋਂ ਕੋ- ਰੋਟੀ ਖਾਣ ਜੋਗੇ? ਜਦ ਦਾ ਤੂੰ ਗਿਆ ਤੇ ਤੈਨੂੰ ਅਸੀਂ ਪੈਸੇ ਭੇਜਣ ਦੇ ਤੇ ਤੂੰ ਰੋਟੀ ਖਾਣ ਡਿਆ, ਤੇ ਤੂੰ ਇਸ ਤੋਂ ਚੰਗਾ ਨਹੀਂ ਸੀ ਤੂੰ ਇੱਥੇ ਬਹਿ ਕੇ ਰੋਟੀ ਖਾਈ ਜਾਂਦਾ? ਅਸੀਂ ਤਾਂ ਨਾ ਕਰਜ਼ੇ ਥੱਲੇ ਡੁੱਬਦੇ। ਹੁਣ ਮੇਰੇ ਹੱਥ ਜੁੜੇ ਆ, ਹੁਣ ਮੇਰੇ ਤੋਂ ਨਾ ਕੁਛ ਮੰਗੀ, ਮੇਰੇ ਕੋਲ ਹੈ ਨਹੀਂ ਕੁਛ ਵੀ ਹੁਣ ਦੇਣ ਨੂੰ।
ਮੰਮੀ, ਤੁਸੀਂ ਸਮਝੋ ਨਾ ਯਾਰ, ਦੱਸ ਕਿ ਕਿੱਦਾਂ ਦੀ ਗੱਲਾਂ ਕਰਦੇ ਪਏ ਹੋ? ਅੱਜ ਕੱਲ੍ਹ ਤਾਂ ਮਾਂ ਪਿਓ ਆਪਣੇ ਬੱਚਿਆਂ ਲਈ ਕਿੰਨਾ ਕੁਝ ਕਰਦੇ ਆ, ਤੁਸੀਂ ਨਹੀਂ ਕਰਨਾ ਕਰ ਸਕਦੇ? ਥੋੜ੍ਹੇ ਪੈਸੇ ਨਹੀਂ ਭੇਜ ਸਕਦੇ ਤੁਸੀਂ?
ਨਹੀਂ ਪੁੱਤਰ, ਮੈਂ ਜੋ ਕਰਨਾ ਸੀ ਨਾ, ਜਿੰਨਾ ਕਰਨਾ ਸੀ, ਮੈਂ ਉਸ ਤੋਂ ਕਿਤੇ ਵੱਧ ਕਰ ਲਿਆ। ਮੈਂ ਤਾਂ ਰਿਸ਼ਤੇਦਾਰਾਂ ਦੇ ਵੀ ਜੁੱਤੀਆਂ ਖਾ ਲਈਆਂ, ਮੈਂ ਤੇਰੀ ਭੈਣ ਦੀਆਂ, ਤੇਰੇ ਪਿਓ ਦੀਆਂ, ਸਭ ਦੀਆਂ ਮੈਂ ਜੁੱਤੀਆਂ ਖਾ ਲਈਆਂ, ਆਂਢ ਗੁਆਂਢ ਦੀਆਂ ਮੈਂ ਗੱਲਾਂ ਸੁਣ ਲਈਆਂ। ਬਸ ਮੈਂ ਜਿੰਨਾ ਕਰਨਾ ਸੀ ਮੈਂ ਉਸ ਤੋਂ ਵੱਧ ਕਰ ਚੁੱਕੀ ਹਾਂ। ਮੇਰੇ ਹੱਥ ਜੁੜੇ ਆ ਹੁਣ, ਮੈਂ ਹੁਣ ਕੁਛ ਨਹੀਂ ਕਰ ਸਕਦੀ, ਬਸ।
ਮੰਮੀ, ਪੈਸੇ ਭੇਜ ਦਿਓ, ਨਹੀਂ ਤਾਂ ਮੈਂ ਕੁਝ ਕਰ ਲੈਣਾ ਆਪਣੇ ਆਪ ਨੂੰ, ਮੈਂ ਖਾ ਖੂ ਕੇ ਮਰ ਜਾਣਾ ਇੱਥੇ।
ਦੇਖ ਅੰਸ਼, ਮੇਰੀ ਹੁਣ ਇੱਕ ਗੱਲ ਪੁੱਤਰ ਆਰਾਮ ਨਾਲ ਸੁਣ ਲਾ। ਤੂੰ ਕੁਛ ਕਰੇ ਨਾ ਕਰੇ ਆਪਣੇ ਆਪ ਨੂੰ, ਪਰ ਮੈਂ ਸੱਚੀ ਗੱਲ ਹੈ ਕਿ ਮੈਂ ਆਪਣੇ ਆਪ ਨੂੰ ਹੁਣ ਕੁਛ ਕਰਕੇ ਤੇ ਖਤਮ ਕਰ ਲੈਣਾ, ਕਿਉਂਕਿ ਮੇਰੇ ਤੋਂ ਹੁਣ ਹੋਰ ਸਹਿਨ ਸ਼ਕਤੀ ਨਹੀਂ ਹੈਗੀ। ਮੈਂ ਨਹੀਂ ਹੋਰ ਸਹਿ ਸਕਦੀ। ਨਾ ਮੈਂ ਤੈਨੂੰ ਪੈਸੇ ਦੇ ਸਕਦੀ ਹਾਂ ਤੇ ਨਾ ਮੈਂ ਤੈਨੂੰ ਐਵੇਂ ਦੇਖ ਸਕਦੀ ਹਾਂ। ਇਸ ਲਈ ਤੂੰ ਕਰ ਨਾ ਕਰ, ਤੇ ਸਵੇਰੇ ਆਪਣੀ ਮਾਂ ਦਾ ਪ- ਸੁਣ ਲਈ ਤੂੰ, ਫੋਨ ਆ ਜਾਊਗਾ ਤੇਰੀ ਮਾਂ ਦਾ, ਤੇਰੀ ਮਾਂ ਜ਼ਰੂਰ ਕੁਛ ਕਰ ਲੂਗੀ। ਬਸ ਹੁਣ ਮੇਰਾ ਮੇਰਾ ਹੁਣ ਕਿੱਸਾ ਖਤਮ ਹੈ।
ਮੰਮੀ, ਮੰਮੀ, ਗੱਲ ਤਾਂ ਸੁਣੋ ਮੇਰੀ।
ਮੰਮੀ, ਮੰਮੀ, ਗੱਲ ਤਾਂ ਸੁਣੋ ਮੇਰੀ।
ਨਹੀਂ ਪੁੱਤਰ, ਬਸ ਹੁਣ ਹੁਣ ਮੇਰੀ ਬਸ ਹੈ, ਮੇਰੀ ਬਸ ਹੁਣ।
ਮੰਮੀ, ਮੰਮੀ, ਗੱਲ ਗੱਲ ਤਾਂ ਸੁਣੋ ਯਾਰ।
ਬਸ ਪੁੱਤਰ, ਬਸ ਬਸ, ਹੋ ਗਿਆ, ਹੋ ਗਿਆ ਹੁਣ। ਇੰਨੀ ਵੀ ਕੋਈ ਮਾਂ ਮੋਹ ਖੋਰ ਨਾ ਹੋਵੇ ਕਿ ਆਪਣੇ ਬੱਚੇ ਦੇ ਪਿਆਰ 'ਚ ਆਪਣੇ ਬੱਚੇ ਦੀ ਜ਼ਿੰਦਗੀ ਖਰਾਬ ਕਰ ਦੇ। ਜੇ ਉਸ ਟਾਈਮ ਮੈਂ ਥੋੜੀ ਜਿਹੀ ਵੀ ਸਖਤ ਹੋਈ ਹੁੰਦੀ ਅੰਸ਼ ਨਾਲ, ਤੇ ਅੱਜ ਨਾ ਮੇਰੀ ਜ਼ਮੀਨ ਜਾਂਦੀ, ਨਾ ਮੇਰਾ ਮਕਾਨ ਜਾਂਦਾ, ਨਾ ਮੇਰੇ ਗਹਿਣੇ ਜਾਂਦੇ ਤੇ ਨਾ ਮੇਰਾ ਬੱਚਾ ਮੇਰੇ ਹੱਥੋਂ ਜਾਂਦਾ। ਬੱਚੇ ਦੀ ਗੱਲ ਮੰਨੋ, ਪਰ ਨਜਾਇਜ਼ ਨਹੀਂ, ਜਾਇਜ਼ ਗੱਲਾਂ ਮੰਨੋ। ਇੱਥੇ ਰਾਜਾ ਸੀ ਮੇਰਾ ਪੁੱਤ। ਨਹੀਂ, ਮੈਂ ਸਾਰੀਆਂ ਮਾਵਾਂ ਨੂੰ ਕਹੂੰਗੀ, ਮੋਹ ਕਰੋ, ਪਿਆਰ ਕਰੋ ਬੱਚਿਆਂ ਨਾਲ, ਪਰ ਅੰਨਾ ਪਿਆਰ ਨਾ ਕਰੋ ਕਿ ਜੋ ਤੁਹਾਡੇ ਬੱਚਿਆਂ ਦੇ ਰਾਹ ਤੇ ਕੰਡਾ ਬੀਜ ਦੇ। ਇਹੋ ਜਿਹੇ ਕੰਮ ਨਾ ਕਰੋ।